ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਇਸ ਲਈ ਲਾਈਵ ਹੋ ਰਿਹਾ ਕਿ ਪਿਛਲੇ ਕੋਈ 4-5 ਦਿਨਾਂ ਮਹੀਨਿਆਂ ਤੋਂ ਇੱਕ ਸਿੱਖ ਸਿਧਾਂਤ ਦਾ ਦਿਵਾਲਾ ਕੱਢਣ ਦੇ ਵਿੱਚ ਟੇ ਲੱਗੀ ਹੋਈ ਹੈ ਜਿਹੜੀ ਪਹਿਲਾਂ ਇਕੱਠੀ ਸੀ ਉਹਨੂੰ ਬਾਦਲ ਦਲ ਕਹਿੰਦੇ ਸੀ ਉਹਨ ਉਹਦੇ ਵੀ ਦੋ ਹਿੱਸੇ ਹੋ ਗਏ ਇੱਕ ਨੂੰ ਬਡਾਲਾ ਸਾਹਿਬ ਲੀਡ ਕਰਦੇ ਨੇ ਜਿੰਮ ਵਿੱਚ ਬੀਬੀ ਜਗੀਰ ਕੋਰ ਆ ਜਾਂਦੀ ਹੈ ਚੰਦੂ ਮਾਜਰਾ ਆ ਜਾਂਦਾ ਹੈ ਰਖੜਾ ਆ ਜਾਂਦਾ ਹੈ ਢੀਸਾ ਆ ਜਾਂਦਾ ਹੈ ਹੋਰ ਆ ਜਾਂਦੇ ਤੇ ਇੱਕ ਨੂੰ ਅੱਜ ਵੀ ਸੁਖਬੀਰ ਸਿੰਘ ਬਾਦਲ ਲੀਡ ਕਰਦਾ ਹੈ ਆਹ ਜਿਹੜੀ ਚੀਜ਼ ਸਾਰੇ ਦੁਨੀਆ ਦੇ ਸਿੱਖ ਦੇਖ ਰਹੇ ਨੇ ਉਹਦੇ ਤੇ ਵਿਚਾਰ ਵੀ ਦੇ ਰਹੇ ਨੇ ਕਮੈਂਟ ਵੀ ਕਰ ਰਹੇ ਨੇ ਪਰ ਆ ਲੀਡਰ ਜਿਹੜੇ ਨੇ ਇਹ ਆਪਣੀ ਮਰਜ਼ੀ ਮੁਤਾਬਕ ਸਿੱਖ ਸਿਧਾਂਤ ਨੂੰ ਚਲਾਉਣਾ ਚਾਹੁੰਦੇ ਨੇ ਚਾਹੇ ਉਹ ਸੱਚੇ ਪਾਸੇ ਖੜੇ ਹੋਣ ਚਾਹੇ ਖੱਬੇ ਪਾਸੇ ਜਥੇਦਾਰ ਅੱਜ ਦੇ ਜਿਹੜੇ ਅਕਾਲਤਰ ਸਾਹਿਬ ਤੇ ਬਰਾਜਮਾਨ ਨੇ ਜਾਨੀ ਰਗਵੀ ਸਿੰਘ ਜੀ ਜਾਂ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਗੈਣੀ ਹਰਪੀਤ ਸਿੰਘ ਜੀ ਜਾਂ ਇਹਨਾਂ ਨਾਲ ਹੋਰ ਸਿੰਘ ਸਾਹਿਬ ਇੱਕ ਇਹਨਾਂ ਦਾ ਕੰਮ ਦੇਖਿਆ ਜਾ ਰਿਹਾ ਇਹ ਪਲ-ਪਲ ਦੀ ਖਬਰ ਜਿਹੜੀ ਹੈ ਸਾਰੇ ਸੰਸਾਰ ਦਾ ਸਿੱਖ ਜਿਹੜਾ ਹੈ ਬਤੌਰ ਸਿੱਖ ਸਿਆਸਤ ਇਹਨੂੰ ਦੇਖ ਰਿਹਾ ਹੈ ਪਰ ਕੀ ਜਿਹੜੀ ਸਿੱਖ ਸਿਆਸਤ ਹੈ ਸਾਰੀ just ਸਿੱਖ ਸਿਧਾਂਤ ਹੈ ਉਹ ਕੇਵਲ ਬਾਗਲ ਤਲ ਤੱਕ ਸੀਮਤ ਹੈ ਇੱਕ ਆਗਰ ਲੈਣ ਜਾਂ ਉਹ ਕਰ ਲੈਣ ਉਦੋਂ ਬਿਨ ਪੰਥ ਵਿੱਚ ਹੋਰ ਕੌਣ ਹੈ ਕੀ ਹੋ ਰਿਹਾ ਹੈ ਕੀ ਪਿਛਲੇ ਚਾਲੂ 50 ਸਾਲ ਚ ਅੱਡ ਅੱਡ ਸ਼ਖਸੀਅਤਾਂ ਨੇ ਅੱਡ ਅੱਡ ਜਥੇਬੰਦੀਆਂ ਨੇ ਸਿਧਾਂਤਕ ਤੌਰ ਤੇ ਕੀ ਕੀਤਾ ਉਹਨੂੰ ਕਾਊਂਟ ਨਹੀਂ ਕੀਤਾ ਜਾ ਰਿਹਾ ਉਹਦੇ ਬਾਰੇ ਵਿਚਾਰ ਨਹੀਂ ਕੀਤਾ ਜਾ ਰਿਹਾ ਇਸ ਕਰਕੇ ਮੈਂ ਆਪਣਾ ਪੱਖ ਸਪਸ਼ਟ ਕਰਨਾ ਜੂਰੀ ਸਮਝਦਾ ਜਿਵੇਂ ਕਿ ਅੱਜ ਵਰਗਾ ਕ੍ਰਾਈਸਿਸ ਸੰਕਟ 1993-94 ਵਿੱਚ ਵੀ ਉਸ ਵਕਤ ਦੀ ਅਕਾਲੀ ਲੀਡਰਸ਼ਿਪ ਨੇ ਦੇਖਿਆ ਜਿਹਦੇ ਵਿੱਚ ਸਿੱਖ ਸਿਆਸਤ ਦੇ ਵੱਡੇ ਨਾਮ ਗੁਰਚਰਨ ਸਿੰਘ ਟੋੜਾ ਜਗਦੇਸ਼ ਸਿੰਘ ਤਲਵੰਡੀ ਸਰਦਾਰ ਸਿਮਰਜੀਤ ਸਿੰਘ ਮਾਨ ਕੈਪਟਨ ਅਮਰਿੰਦਰ ਸਿੰਘ surjit singh barnala ਭਾਈ ਮਨਜੀਤ ਸਿੰਘ ਤੇ ਕਰਨਲ ਬਾਦਲਾ ਇਹ ਹੋਰ ਲੋਕ ਸੀ ਜਿਹੜੇ ਉਸ ਵਕਤ ਅੱਡ ਅੱਡ ਧੜਿਆਂ ਨੂੰ ਲੀਡ ਕਰਦੇ ਸੀ ਭਾਵ ਇਹਨਾਂ ਦੇ ਆਪਣੇ ਆਪਣੇ ਅਕਾਲੀ ਦਲ ਸੀ ਕਾਇਸਲਾ ਇਹ ਹੋਇਆ ਕਿ ਸਾਰੇ ਜਾ ਕੇ ਅਕਾਲ ਤਖਤ ਸਾਹਿਬ ਤੇ ਬੇਨਤੀ ਕਰੀਏ ਕਿ ਸਿੱਖਾਂ ਦੀ ਇੱਕ ਸਾਂਝੀ ਸਿਆਸਤ ਅਕਾਲ ਤਖਤ ਸਾਹਿਬ ਤੋਂ ਉਭਾਰਨੀ ਚਾਹੀਦੀ ਹੈ ਜਿਵੇਂ ਕਿ ਅੱਜ ਹੋ ਰਿਹਾ ਨਾ ਮੈਂ ਤਾਂ 1994 ਤੇ ਲੈ ਕੇ ਗਿਆ ਪਹੁੰਚ ਹੁਣ ਅਗਲੀ ਗੱਲ ਉਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਨੇ ਸਾਰੇ ਲੀਡਰਾਂ ਨੂੰ ਆਪਣੇ ਆਪਣੇ ਅਸਤੀਫੇ ਲੈ ਕੇ ਆਉਣ ਲਈ ਕਹਿਤਾ ਅਕਾਲ ਤਖਤ ਸਾਹਿਬ ਤੇ ਆਜੋ ਤੇ ਇਦਾਂ ਹੀ ਹੋਇਆ ਉਹ ਫੋਟੋ ਵੀ ਉਸ ਦਿਨ ਦੀ ਭਾਵ 1 ਮਈ 1994 ਦੀ ਫੋਟੋ ਵੀ ਮੌਜੂਦ ਹੈ ਜਿਨ੍ਹਾਂ ਲੀਡਰ ਸਰਬੰਧਾ ਮੈਂ ਨਾਲ ਲਿਆ ਉਹ ਸਾਰੇ ਉੱਥੇ ਖੜੇ ਹੋਏ ਨੇ ਤੇ ਸਾਹਮਣੇ ਬੈਠੇ ਨੇ ਪ੍ਰੋਫੈਸਰ ਮਨਜੀਤ ਸਿੰਘ ਜ਼ਥੇਦਾਰ ਅਕਾਲ ਤਖਤ ਸਾਹਿਬ ਪਰ ਇੱਕ ਗੱਲ ਇੱਥੇ ਨੋਟ ਕਰਨ ਵਾਲੀ ਇਹ ਹੈ ਕਿ ਇਹਨਾਂ ਸਾਰੇ ਲੀਡਰਾਂ ਨੇ ਇਕੱਠੇ ਆ ਕੇ ਬੇਨਤੀ ਕੀਤੀ ਅਕਾਲ ਤਖਤ ਸਾਹਿਬ ਤੇ ਔਰ ਪ੍ਰਕਾਸ਼ੀ ਬਾਦਲ ਦਾ ਵੀ ਆਪਣਾ ਇੱਕ ਧੜਾ ਸੀ ਇਹਨਾਂ ਤੋਂ ਅਲੱਗਾ ਇਹਨਾਂ ਦੇ ਵੀ ਅਲੱਗਾ-ਅਲੱਗਾ ਤੇ ਉਹਦਾ ਵੀ ਅਲੱਗਾ ਪਰ ਉਹ ਆਪਣਾ ਧੜਾ ਲੈ ਕੇ ਆਨਾ-ਵਹਾਨਾ ਕਰਦਾ ਰਿਹਾ ਪਰ ਅਕਾਲ ਤੱਕ ਸਾਹ ਤੇ ਹਾਜ਼ਰ ਨਹੀਂ ਹੋਇਆ ਅਗਲਾ ਅਧਿਆਇ ਇਹ ਹੈ ਕਿ ਜਿਹੜੇ ਉੱਥੇ ਆਏ ਜਿਹਨਾਂ ਦਾ ਮੈਂ ਨਾਮ ਲਿਆ ਉਹਨਾਂ ਦੇ ਕਿਹਾ ਕਿ ਜੋ ਅਕਾਲ ਤਖਸਾਲ ਅੱਜ ਫੈਸਲਾ ਸਾਨੂੰ ਕਰ ਦੇਣਗੇ ਸਾਨੂੰ ਸਾਰਿਆਂ ਨੂੰ ਉਹ ਮਨਜ਼ੂਰ ਹੋਏਗਾ ਜਥੇਦਾਰ ਅਕਾਲ ਤਖਸਾਲ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਸਾਰੇ ਤੁਹਾਡੇ ਧੜੇ ਭੰਗ ਤੋਂਦੀ ਪਾਰਟੀ ਦਾ ਨਾਮ ਹੋਊਗਾ ਅਕਾਲੀ ਦਲ ਅੰਮ੍ਰਿਤਸਰ ਤੇ ਤੁਹਾਡਾ ਅਜੰਡਾ ਹੋਊਗਾ ਸੰਝਾ ਅੰਮ੍ਰਿਤਸਰ ਐਲਾਨਨਾਮਾ ਮੈਂ ਨਵੇਂ ਪੰਜਾਂ ਦੀ ਜਾਣਕਾਰੀ ਇਹ ਤੁਹ ਦੱਸ ਦੇਣਾ ਕਿ ਬਾਅਦ ਵਿੱਚ ਜਦੋਂ ਇਹ ਸਾਰੀਆਂ ਗੱਲਾਂ ਖੁੱਲੀਆਂ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਬੜੀ ਮਿਹਨਤ ਦੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਤਿੰਨ ਸੀਨੀਅਰ ਪ੍ਰੋਫੈਸਰ ਸਹਿਬਾਨ ਨੂੰ ਬੇਨਤੀ ਕੀਤੀ ਕਿ ਸਿੱਖਾਂ ਦਾ ਇੱਕ ਐਸਾ ਡਾਕੂਮੈਂਟ ਤਿਆਰ ਕਰੋ ਜਿਦੇ ਨਾਲ ਅੱਗੋਂ ਸਿੱਖ ਸਿਆਸਤ ਚਲਣੀ ਚਾਹੀਦੀ ਹੈ ਕਿਉਂਕਿ 94 ਤੋਂ ਪਹਿਲਾਂ 10 ਸਾਲ 84 84 ਦਾ ਅਟੈਕ ਉਸ ਤੋਂ ਪਹਿਲਾਂ ਸੰਤ ਜਰਮੈਲ ਸਿੰਘ ਜੀ ਧਰਮਯຸດ ਮੋਰਚਾ ਇਹਨਾਂ ਸਾਰੇ ਹਰਾਕਾ ਤੋਂ ਨਿਕਲ ਕੇ ਜੋੜਾ ਨਮੇ ਤੇ ਪਹੁੰਚੇ ਸੀ ਤਾਂ ਉਹਨਾਂ ਤਿੰਨਾ ਪ੍ਰੋਫੈਸਰ ਸਾਹਿਬਾਨ ਨੂੰ ਕਿਹਾ ਗਿਆ ਕਿ ਇੱਕ ਡਾਕੂਮੈਂਟ ਬਣਾਓ ਉਹ ਪ੍ਰੋਫੈਸਰ ਸਾਹਿਬ ਕੌਣ ਸੀਗੇ ਡਾਕਟਰ ਗੁਰਪ੍ਰਭਗਤ ਸਿੰਘ ਜਿਨ੍ਹਾਂ ਦਾ ਹੁਣ ਅਕਾਲ ਚਲਾਣਾ ਹੋ ਗਿਆ ਦੁਨੀਆ ਭਰ ਦੇ ਵੱਡੇ ਵਿਦਵਾਨਾਂ ਵਿੱਚ ਜਦੋਂ ਨਾਮ ਲਿਆ ਜਾਂਦਾ ਹੈ ਤਾਂ ਡਾਕਟਰ ਗੁਰਪ੍ਰਭਗਤ ਸਿੰਘ ਜੀ ਦਾ ਵੀ ਨਾਮ ਦਿੱਤਾ ਜਾਂਦਾ ਹੈ ਡਾਕਟਰ ਬਦਕਾਰ ਸਿੰਘ ਜਿਹੜੇ ਸਿੱਖ ਫਲਸਫੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਪ੍ਰੋਫੈਸਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਅਧਿਨ ਵਿਭਾਗ ਦੇ ਵਿੱਚ ਉਹਨਾਂ ਨੇ ਬਤੌਰ ਹੈਡਸ਼ਿਪ ਸੇਵਾ ਨਿਭਾਈ ਹੈ ਤੇ ਡਾਕਟਰ ਕੇ ਸਿੰਘ ਜੀ ਜਿਹੜੇ ਕਿ ਪੋਲੀਟੀਕਲ ਸਾਇੰਸ ਦੇ ਹੈਡ ਰਟੇਨ ਹੋਏ ਨੇ ਪੰਜਾਬੀ ਯੂਨੀਵਰਸਿਟੀ ਤੋਂ ਇਹਨਾਂ ਤਿੰਨਾਂ ਪ੍ਰੋਫੈਸਰਾਂ ਨੇ ਜਿਹੜਾ ਡਾਕੂਮੈਂਟ ਤਿਆਰ ਕੀਤਾ ਉਸ ਡਾਕੂਮੈਂਟ ਦਾ ਨਾਂ ਰੱਖਿਆ ਗਿਆ ਉਸ ਵਸਤਾ ਵੇਚ ਦਾ ਨਾਮ ਰੱਖਿਆ ਗਿਆ ਅੰਮ੍ਰਿਤਸਰ ਐਲਾਨਨਾਮਾ ਤੇ ਉਸ ਪਾਰਟੀ ਦਾ ਨਾਮ ਰੱਖਿਆ ਗਿਆ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਸਾਰਿਆਂ ਨੂੰ ਕਿਹਾ ਗਿਆ ਕਿ ਤੁਸੀਂ 15 ਦਿਨ ਸੇਵਾ ਨਿਭਾ ਕੇ ਫਿਰ ਆਓ ਤੇ ਤੁਸੀਂ ਇਸ ਏਜੰਡੇ ਦੇ ਤਹਿਤ ਇਸ ਪਾਰਟੀ ਦੇ ਨਾਮ ਹੇਠਾਂ ਕੰਮ ਕਰਨਾ ਹੈ ਕਿਸੇ ਨੇ ਇਤਤਨ ਸੇਵਾ ਕੀਤੀ ਕਿਸੇ ਨੇ 2 ਦਿਨ ਜਾਂ ਵੱਧ ਤੋਂ ਵੱਧ ਕਿਸੇ ਨੇ 4 ਦਿਨ 4 ਦਿਨ ਤੋਂ ਵੱਧ ਇੱਕ ਹੀ ਬੰਦੇ ਨੇ 15 ਦਿਨ ਪੂਰੀ ਸੇਵਾ ਕੀਤੀ ਅਤੇ ਆਸਕਰ ਕੇ ਦੇਖਿਆ ਜਾ ਸਕਦਾ ਹੈ ਉਹ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੇ 15 ਦਿਨ ਸੇਵਾ ਕਰਕੇ ਮੁੜ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਅਰਦਾਸ ਕਰਵਾਈ ਜਿਹੜੇ ਸਾਰੇ ਬਾਕੀ ਦੇ ਭੱਜ ਗਏ ਉਹਨਾਂ ਬਾਰੇ ਸਪਸ਼ਟ ਹੈ ਉਸ ਵਕਤ ਇੰਡੀਆ ਦਾ ਗ੍ਰਹਿ ਮੰਤਰੀ ਐਸ ਵੀ ਚਵਾਨ ਸੀ ਜਿਸ ਨੇ ਫੋਨ ਤੇ ਇਹਨਾਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਕਿਹੜੇ ਰਾਹ ਪੈ ਗਏ ਅਮਰਸਰ ਇਲਾਮ ਨਾਮੇ ਦੇ ਤੁਸੀਂ ਚੁੱਪ ਕਰਕੇ ਆਪਣੀ ਪਹਿਲਾਂ ਵਰਗੀ ਸਿਆਸਤ ਕਰੋ ਨਿਕਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਉਹਦੇ ਕਾਮੀ ਤੋਂ ਡਰ ਕੇ ਸਾਰੇ ਕੋਈ ਇੱਕ ਦਿਨ ਦੋ ਦਿਨ ਜੋ ਮੈਂ ਦੱਸਿਆ ਹੈ ਸੇਵਾ ਕਰਕੇ ਚਲੇ ਗਏ। ਦੁਬਾਰਾ ਅਕਾਲ ਤਖਤ ਸਾਹਿਬ ਤੇ ਨਹੀਂ ਆਏ। ਆਇਆ ਕੌਣ? ਸਿਮਰਨਜੀਤ ਸਿੰਘ ਮਾਨ। ਇਹ ਇੱਕ ਇਤਿਹਾਸ ਬਣ ਗਿਆ ਤੇ ਇਹ ਚਲਦਾ ਆ ਰਿਹਾ ਭਾਵ। ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ 1 ਮਈ 1994 ਨੂੰ ਜਥੇਦਾਰਾਂ ਨਾਲ ਅਕਾਲ ਤਰਸਮੇ ਸਾਹਮਣੇ ਬਣਾਈ ਹੁਣ ਮੈਂ ਆਜਾਣਾ ਮੌਜੂਦਾ ਸੰਕਟ ਤੇ ਜਿੱਥੋਂ ਮੈਂ ਸ਼ੁਰੂ ਕੀਤਾ ਸੀ ਜੇ ਬਾਦਲ ਉਸ ਟਾਈਮ ਨਹੀਂ ਆਇਆ ਤੇ ਅੱਜ ਵੀ ਸਾਰਾ ਪੰਗਾ ਬਾਦਲ ਪਰਿਵਾਰ ਹੀ ਪਾ ਰਿਹਾ ਤੇ ਜਿਹੜੇ ਉਹਦੇ ਨਾਲ ਖੜੇ ਨੇ ਅੱਜ ਇਹ ਹਲੇ 2024 ਹੁਣ 25 ਆਇਆ ਵਸਾਂ ਅਜੇ ਤਾਂ ਜਨਵਰੀ ਦਾ ਮਹੀਨਾ ਹੈ 24 ਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ ਜਿਹੜੇ ਆਪਣੇ ਆਪ ਨੂੰ ਬਾਦਲ ਤੋਂ ਅੱਜ ਅੱਡ ਕਰਕੇ ਆਪਣੇ ਉਹਨੂੰ ਬਾਗੀ ਮੰਨਦੇ ਨੇ ਉਹ ਸਾਰੇ ਤਾਂ ਬਾਦਲ ਬਲੋਂ ਇਲੈਕਸ਼ਨ ਜੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੈਦਬੀ ਹੋਈ ਆ 2015 ਚ 2015 ਤੋਂ ਲੈ ਕੇ 2024 ਤੱਕ ਤਾਂ ਇਹ ਸਾਰੇ ਇਕੱਠੇ ਸੀ ਇਹਨਾਂ ਨੂੰ ਮਹਾਰਾਜ ਦੀ ਬੇਅਦਬੀ ਦਾ ਕੋਈ ਦੁੱਖ ਨਹੀਂ ਇਹਨਾਂ ਨੂੰ ਤਾਂ ਆਪਣੀ ਸਿਆਸਤ ਆਪਣੀਆਂ ਵੋਟਾਂ ਦੇ ਵਿੱਚ ਜਿਹੜਾ ਲੋਕਾਂ ਨੇ ਇਹਨਾਂ ਦਾ ਸਾਥ ਛੱਡਤਾ ਉਹ ਤਰਫਾ ਰਿਹਾ ਹੈ ਉਹ ਇਹਨਾਂ ਨੂੰ ਕਾਲਤਕ ਸਾਹਬ ਤੇ ਲੈ ਕੇ ਗਿਆ ਤੇ ਉਸੇ ਨੇ ਉਸ ਲੋਕਾਂ ਦੀ ਸੱਚ ਨੂੰ ਪਹਿਚਾਣਨ ਦੀ ਸਿੱਖ ਸੰਗਤ ਦੀ ਪ੍ਰਕਿਰਿਆ ਨੇ ਬਾਦਰ ਨੂੰ ਵੀ 2 ਦਸੰਬਰ ਨੂੰ ਸੁਖਬੀਰ ਬਾਦਲ ਨੂੰ 2 ਦਸੰਬਰ ਨੂੰ ਅਕਾਲ ਤਲਵੱਤੇ ਪੇਸ਼ ਹੋਣ ਲਈ ਮਜਬੂਰ ਕੀਤਾ ਉਹ ਸਿੱਖਾਂ ਦੀ ਸੰਗਤਾਂ ਦੀ ਸੋਚ ਤੇ ਜੋਰ ਸੀ ਪਰ ਮੇਰਾ ਪਹਿਲਾ ਸਵਾਲ ਜਥੇਦਾਰ ਸਾਹਿਬ ਤੇ ਹੈ ਹਾਲਾਂਕਿ ਇਹ ਗੱਲ ਇੱਕ ਸੱਚ ਹੈ ਮੈਂ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਂਜੀਤ ਸਿੰਘ ਮਾਲੀ ਆਕਾਲ ਤਖਤ ਸਾਹਿਬ ਦੇ ਚੇਤੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਆ ਪਰ ਜੋ ਆਕਾਲ ਤਖਤ ਸਾਹਿਬ ਤੇ ਹੋਰ ਹੈ ਅਸੀਂ ਉਹਦੇ ਨਾਲ ਕਨਸਰਨ ਆ ਬਤੌਰ ਸਿੱਖ ਮੈਂ ਗੈਨੀ ਰਗਵੀਰ ਸਿੰਘ ਜੀ ਨੂੰ ਗੈਨੀ ਹਰਪੀਲ ਸਿੰਘ ਜੀ ਨੂੰ ਜਿਹੜੇ ਅਜੇ ਕੱਲ ਪਰਸੋਂ ਹਜੂਰ ਸਾਹਿਬ ਵੀ ਲੈਕਚਰ ਕਰਕੇ ਆਏ ਨੇ ਬੜਾ ਵੱਡਾ ਉਹਨਾਂ ਨੂੰ ਮੈਂ ਇੱਕ ਸਵਾਲ ਨਿਮਰਤਾ ਸਹਿਤ ਪੁੱਛਦਾ ਹਾਂ ਕਿ ਉਹਨਾਂ ਨੇ ਅਕਾਲ ਤਖਤ ਦੇ ਸੈਕਟਰੀਏਟ ਦੇ ਵਿੱਚ ਉਹ ਡਾਕੂਮੈਂਟ ਨਹੀਂ ਦੇਖਿਆ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਨੇ 1994 ਵਿੱਚ ਕੀਤਾ ਸੀ ਅੱਜ ਤੁਸੀਂ ਕਹਿ ਰਹੇ ਹੋ ਵੀ 7 ਮੈਂਬਰੀ ਮੈਂ ਕਮੇਟੀ ਨਵੀਂ ਭਰਤੀ ਕਰੇਗੀ ਯਾ ਦੂਜੇ ਕਹਿੰਦੇ ਅਸੀਂ ਆਪਣੇ ਤੌਰ ਤੇ ਕਰਾਂਗੇ ਸਾਨੂੰ ਰਾਜਸੀ ਨੁਕਸਾਨ ਹੋ ਜਾਏਗਾ ਸਾਨੂੰ ਕਾਨੂੰਨੀ ਨੁਕਸਾਨ ਹੋ ਜਾਏਗਾ ਪਰ ਜਥੇਦਾਰ ਸਾਹਿਬ ਨੂੰ ਇਹ ਗੱਲ ਕਿਉਂ ਚੇਤੇ ਨਹੀਂ ਆਈ ਕਿ ਜਿਹੜਾ 1994 ਚ ਅਕਾਲ ਤਖਤ ਸਾਹਿਬ ਤੇ ਫੈਸਲਾ ਹੋਇਆ ਸੀ ਉਹਦੀ ਰੋਸ਼ਨੀ ਵਿੱਚ ਵੀ ਬੈਠ ਕੇ ਵਿਚਾਰ ਕੀਤੀ ਜਾਵੇ ਵਿੱਚੇ ਬੁਲਾਇਆ ਗਿਆ ਸਿਮਰਨਜੀਤ ਸਿੰਘ ਮਾਨ ਵਿੱਚੇ ਬੁਲਾਇਆ ਜਾਏ ਸੁਖਵੀਰ ਵਿੱਚੇ ਬੁਲਾਇਆ ਜਾਣਾ ਬਾਗੀ ਤੇ ਵਿੱਚੇ ਸਿੱਖਾਂ ਦੇ ਹੋਰ ਸਾਰੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਬੁਲਾਇਆ ਜਾਵੇ ਕਿਉਂਕਿ ਜਿਹੜਾ ਵਿਚਾਰ ਹੈ ਉਹ ਅਕਾਲ ਤਖਤ ਸਭ ਤੇ ਹੋਰ ਹੈ ਇਹ ਤਾਂ ਐ ਲੱਗ ਰਿਹਾ ਹੈ ਕਿ ਇੱਕ ਬਾਦਲ ਦਲ ਦਾ ਸੈਕਟਰੀਏਟ ਹੈ ਜਿਹੜਾ ਉਹਨਾਂ ਦੇ ਦੁਆਲੇ ਸਾਰਾ ਕੁਝ ਘਮਾਈ ਜਾ ਰਿਹਾ ਹੈ ਇਹ ਕਰ ਲੈਣ ਜਾਂ ਉਹ ਕਰ ਲੈਣ ਸੋ ਮੇਰੀ ਸੰਗਤ ਦੇ ਸੰਬੋਧ ਇੱਕ ਬੇਨਤੀ ਹੈ ਕਿ ਲੋਕਲਾਈਜ਼ ਕਦੇ ਨਾ ਹੋਣ ਦਿਓ ਸਿੱਖ ਸਿਧਾਂਤ ਨੂੰ ਸਿੱਖ ਸਿਧਾਂਤ ਦਾ ਦਾਇਰਾ ਦੁਨੀਆ ਭਰ ਚ ਵਸਦੇ ਸਿੱਖਾਂ ਦੇ ਉੱਪਰ ਹੈ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਅਧਿਕਾਰ ਖੇਤਰ ਹੈ ਉਹ ਕਿਸੇ ਇੱਕ ਜਥੇਬੰਦੀ ਜਾਂ ਦੋ ਜਿੱਥੇ ਬੰਦੀਆਂ ਤੱਕ ਸੀਮਤ ਨਹੀਂ ਤੇ ਜਿਹੜੀਆਂ ਜਥੇ ਬੰਦੀਆਂ ਧਾਰਮਿਕ ਤੌਰ ਤੇ ਵਿਚਰ ਰਹੀਆਂ ਨੇ ਨਿਹੰਗ ਸਿੰਘ ਰੂਪ ਦੇ ਵਿੱਚ ਵਿਚਰ ਰਹੀਆਂ ਨੇ ਸਾਧ ਬਾਬਿਆਂ ਦੇ ਰੂਪ ਵਿੱਚ ਵਿਚਰ ਰਹੀਆਂ ਨੇ ਕਾਰ ਸੇਵਾ ਵਾਲੇ ਬਾਬਿਆਂ ਦੇ ਰੂਪ ਵਿੱਚ ਵਿਚਰ ਰਹੀਆਂ ਨੇ ਕੀ ਉਹ ਸਿੱਖਸਿਦਾ ਹਾਦਰ ਮੁਤਾਬਕ ਆਪਣਾ ਆਪਣਾ ਕਾਰਜ ਕਰ ਰਹੀਆਂ ਨੇ ਜਾਂ ਨਹੀਂ ਕਰ ਰਹੀਆਂ ਇਹ ਵੀ ਅਕਾਲ ਪੁਰਖ ਸਾਹਿਬ ਨੇ ਦੇਖਣਾ ਹੈ ਨੋਟ ਕਰਨਾ ਹੈ ਅਗਵਾਈ ਦੇਣੀ ਹੈ ਕਿਉਂਕਿ ਸਿੱਖ ਗੁਰੂ ਸਹਿਬਾਨ ਨੇ ਜੋ ਸਾਨੂੰ ਬਣਾਇਆ ਉਹਦੇ ਵਿੱਚ ਸਾਰੀਆਂ ਗੱਲਾਂ ਜੇ ਪਹਿਲਾਂ ਦੱਸ ਦਿੱਤੀਆਂ ਨੇ ਕਿ ਮੈਂ ਗੁਰੂ ਸਾਹਿਬ ਕਹਿੰਦੇ ਨੇ ਕਿ ਅਸੀਂ ਅੱਜ ਮਸੰਦ ਪ੍ਰਥਾ ਤਿਆਰ ਕਰ ਰਹੇ ਹਾਂ ਭਾਵ ਮਸੰਦ ਗੁਰੂ ਦਾ ਸਨੇਹਾ ਸੰਗਤ ਤੱਕ ਲੈ ਕੇ ਜਾਣਗੇ ਤੇ ਸੰਗਤ ਦੀਆਂ ਅਪੀਲਾ ਗੱਲਾਂ ਮੁਸ਼ਕਲਾਂ ਖੁਸ਼ੀਆਂ ਉਹ ਗੁਰੂ ਸਾਹਿਬ ਕੋਲ ਲੈ ਕੇ ਆਉਣਗੇ ਗੁਰੂ ਘਰ ਤੱਕ ਲੈ ਕੇ ਆਉਣਗੇ ਪਰ ਉਹੀ ਪਰੰਪਰਾ ਜਿਹੜੀ ਗੁਰੂ ਸਾਹਿਬ ਨੇ ਆਪ ਸ਼ੁਰੂ ਕੀਤੀ ਮਸੰਤ ਪ੍ਰਥਾ ਉਹ ਜਦੋਂ ਕਰਪਟ ਹੋ ਗਈ ਜਦੋਂ ਉਹ ਭ੍ਰਿਸ਼ਟ ਹੋ ਗਈ ਤਾਂ ਗੁਰੂ ਸਾਹਿਬ ਨੇ ਇਤਿਹਾਸ ਕਹਿੰਦਾ ਹੈ ਕਿ ਆਪ ਕੜਾਹੇ ਚ ਤਲ ਕੇ ਮਸੰਦ ਮਾਰਦੇ ਅੱਜ ਕੋਈ ਦਾਵਾ ਕਰੇ ਕਿ ਅਸੀਂ ਤੱਕ ਗੁਰੂ ਸਾਹਿਬ ਤੋਂ ਚਲੇ ਆਉਂਦੇ ਹਾਂ ਗੁਰੂ ਸਾਹਿਬ ਤੋਂ ਚਲਿਆ ਆਉਣ ਵਾਲਾ ਕੋਈ ਵੀ ਜਥੇਬੰਦੀ ਔਨੇ ਦੇ ਲਈ ਸਿੱਖਾਂ ਦੇ ਵਿੱਚ ਮਹੱਤਵਪੂਰਨ ਹੈ ਜਿੰਨੀ ਦੇਰ ਤੱਕ ਉਹ ਗੁਰੂ ਸਿਧਾਂਤ ਮੁਤਾਬਕ ਆਪਣਾ ਕੰਮ ਕਰ ਰਹੀ ਹੈ ਸੋ ਮੇਰੀ ਬੇਨਤੀ ਸੰਗਤ ਦੇ ਸਮੁਖ ਇਹ ਹੈ ਕਿ ਸਿੱਖਾਂ ਦੇ ਗੁਰੂ ਸਾਹਿਬਾ ਨੂੰ ਜੋ ਸਿਧਾਂਤਕ ਪੱਖ ਆਪ ਜੀ ਕੇ ਦਿਖਾਇਆ ਹੈ ਸਿੱਖਾਂ ਨੂੰ ਉਹਦੇ ਤੇ ਚੱਲਣ ਲਈ ਕਿਹਾ ਹੈ ਉਦੇ ਮੁਤਾਬਕ ਹੀ ਸਿੱਖ ਧਰਮ ਫਲਸਫੀ ਸਿੱਖ ਧਰਮ ਦਾ ਕਾਰਜ ਖੇਤਰ ਦਿਨ-ਪ੍ਰਤੀ-ਦਿਨ ਕੰਮ ਉਹਦੇ ਰਾਜਸੀ ਫੈਸਲੇ ਉਹਦੇ ਧਾਰਮਿਕ ਫੈਸਲੇ ਉਸ ਸਿਧਾਤ ਮੁਤਾਬਕ ਹੀ ਹੋਣ ਚਾਹੀਦੇ ਨੇ ਆਹ ਚੀਜ਼ ਨੂੰ ਦੇਖਣਾ ਹੁੰਦਾ ਹੈ ਅਕਾਲ ਪੁਰਖ ਸਾਹਿਬ ਬਾਕੀ ਸਿੰਘ ਸਾਹਿਬਾਂ ਨਾਲ ਸਲਾਹਕਤ ਸੋ ਮੌਜੂਦਾ ਜਿਹੜਾ ਸੰਕਟ ਹੈ ਇਹ ਇੱਕ ਪਾਰਟੀ ਦੇ ਰਾਜਸੀ ਮਨੋਰਥ ਨੂੰ ਮੁੱਖ ਰੱਖ ਕੇ ਕੀਤਾ ਜਾ ਰਿਹਾ ਜੋ ਗਲਤ ਹੈ ਜਦੋਂ 2 ਦਸੰਬਰ ਨੂੰ ਉਹ ਮੈਂ ਅਚੀਵਮੈਂਟ ਮੰਨਦਾ ਮੌਜੂਦਾ ਸਮੇਂ 'ਚ ਮੌਜੂਦਾ 50 ਸਾਲ 'ਚ ਜੇ ਕੋਈ ਅਚੀਵਮੈਂਟ ਮੌਜੂਦਾ ਜਥੇਦਾਰ ਸਾਹਿਬਾਂ ਨੇ ਕੀਤੀ ਹੈ ਤਾਂ ਉਹ 2 ਦਸੰਬਰ ਨੂੰ ਜਿਹੜਾ ਇਹ ਸਾਰੇ ਕਰਪਟ ਬੰਦੇ ਪ੍ਰਿਸ਼ਟ ਬੰਦੇ ਸਿੱਖਾਂ ਦਾ ਲਹੂ ਪੀਣ ਵਾਲੇ ਬੰਦੇ ਸਿੱਖਾਂ ਨੂੰ ਹਿੰਦੂ ਤੋਂ ਵੀ ਹਮਲ ਕੋਲ ਵਿਚੇ ਵਾਲੇ ਬੰਦੇ ਜਿਹੜੇ ਨੰਗੇ ਚਿੱਟੇ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਦੇ ਤਖਤ ਦੇ ਸਾਹਮਣੇ ਹਾਜ਼ਰ ਹੋ ਕੇ ਆਪਣੇ ਪਾਪਾ ਨੂੰ ਸਵਕਾਰ ਕੀਤਾ ਇਹ ਜਰੂਰ ਇੱਕ ਅਚੀਵਮੈਂਟ ਹੈ ਮੌਜੂਦਾ ਜਥੇਦਾਰਾਂ ਦੀ ਪਰ ਜੋ ਹੋ ਰਿਹਾ ਹੈ ਫੈਸਲੇ ਰੂਪ ਚ ਜਾਂ ਫੈਸਲਿਆਂ ਦੇ ਉੱਤੇ ਕਦੇ ਖੱਬਿਓ ਕਦੇ ਸੱਜਿਓ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਸਿੱਖ ਸਦਾ ਅਨੁਸਾਰ ਨਹੀਂ ਤੇ ਇਹਦੇ ਨਾਲ ਆਉਣ ਵਾਲੇ ਸਮੇਂ ਚ ਰਿਜ਼ਲਟ ਅچھے ਨਹੀਂ ਆ ਸਕਦੇ ਅਕਾਲ ਤਖਸਾਲ ਤੇ 2 ਦਸੰਬਰ ਨੂੰ ਜਿਹੜੀ ਇਹ ਗੱਲ ਕਹੀ ਗਈ ਹੈ ਕਿ ਮੌਜੂਦਾ ਲੀਡਰਸ਼ਿਪ ਮੌਜੂਦਾ ਲੀਡਰਸ਼ਿਪ ਤੇ ਨਾਤਾ ਕੱਲਾ ਸੁਖਬੀਰ ਸੁਖਬੀਰ ਵਾਲਾ ਧੜਾ ਤੇ ਨਾ ਹੀ ਬਾਕੀ ਜਿਹੜਾ ਆਪਰੇ ਆਪ ਨੂੰ ਕਹਿੰਦੇ ਨੇ ਉਹ ਧੜਾ ਹੈ ਉਹਨਾਂ ਨੇ ਕਿਹਾ ਮੌਜੂਦਾ ਸਿੱਖ ਲੀਡਰਸ਼ਿਪ ਅਗਵਾਈ ਕਰਨ ਦੀ ਸਿੱਖਾਂ ਦੀ ਅਗਵਾਈ ਕਰਨ ਦੀ ਆਪਣੀ ਨੈਤਿਕ ਜ਼ਿੰਮੇਵਾਰੀ ਖਤਮ ਕਰ ਦਿੱਤੀ ਹੈ ਹੁਣ ਅਕਾਲ ਤਖਤ ਸਾਹਿਬ ਦੇ ਉਤੇ ਇੱਕ ਚੀਜ਼ ਤਾਂ ਹੋ ਗਈ ਸਪਸ਼ਟ ਕਿ ਜਿਹੜੇ ਤੁਹਾਡੇ ਕੋਲ ਬਾਰ-ਬਾਰ ਹੁਣ ਇਹ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਚ ਚਾਹੇ ਮੁਖਸਰ ਵੱਡੀ ਰੈਲੀ ਕਰਕੇ ਸੁਖਵੀਰ ਨੇ ਕਹਿ ਤਾਂ ਹੋਵੇ ਕਿ ਮੇਰੇ ਬਾਪ ਨੂੰ ਫਕਰੇ ਕੌਮ ਦੁਬਾਰਾ ਦੇ ਦਿੱਤਾ ਜਾਵੇ ਇਹ ਵੀ ਗਲਤ ਹੈ ਇਹਦਾ ਵੀ ਨੋਟਿਸ ਲੈਣਾ ਹੈ ਮੈਂ ਇੱਥੇ ਕਦੇ ਫਿਰ ਵੀ ਦੁਬਾਰਾ ਗੱਲ ਕਰੂੰਗਾ ਕੜੀ ਜੋੜ ਵਾਸਤੇ ਇੱਥੇ ਮੈਂ ਇਹ ਗੱਲ ਸਪਸ਼ਟ ਰੂਪ ਵਿੱਚ ਆਪ ਜੀ ਨਾਲ ਸਾਂਝੀ ਕਰਕੇ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਨੈਤਿਕ ਤੌਰ ਤੇ ਦੰਤ ਕਹਿ ਦਿੱਤਾ ਗਿਆ ਐਲਾਨ ਕਰ ਦਿੱਤਾ ਗਿਆ ਵੀ ਇਹ ਅਗਵਾਈ ਕਰਨ ਦੇ ਯੋਗ ਨਹੀਂ ਉਹਨਾਂ ਨੂੰ ਪਾਸੇ ਕੱਕ ਤ ਜਾਣਾ ਚਾਹੀਦਾ ਹੈ ਇਹ ਮੈਂ ਸੰਗਤ ਨੂੰ ਬੇਨਤੀ ਕਰਦਾ ਅਕਾਲ ਤਖਤ ਸਾਹਿਬ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਨੇ 2 ਦਸੰਬਰ ਨੂੰ ਬਹੁਤ ਵੱਡੇ ਫੈਸਲੇ ਇਹਨਾਂ ਤੋਂ ਕਰਵਾ ਦਿੱਤੇ ਇਹਨਾਂ ਤੋਂ ਹੁਣ ਬਹੁਤੀ ਹੋਰ ਆਸ ਨਹੀਂ ਨਾ ਕਰੀਏ ਉਹਨਾਂ ਫੈਸਲਿਆਂ ਨੂੰ ਸੰਗਤ ਰੂਪ ਚ ਲਾਗੂ ਕਰਨ ਦਾ ਜਿਹੜਾ ਡਿਊਟੀ ਹੈ ਸੰਗਤ ਆਪਣੇ ਸਿਰ ਸਮਝੀ ਕਿ ਹੁਣ ਅਕਾਲ ਤਖਤ ਸਾਹਿਬ ਤੇ ਜਿਹੜਾ ਜਿਹੜੀਆਂ ਧਿਰਾਂ ਬੋਲ ਕੇ ਕਹਿ ਗਈਆਂ ਸੰਗਤ ਰੂਪ ਵਿੱਚ ਨੰਗੇ ਚਿੱਟੇ ਦਿਨ ਕਿ ਅਸੀਂ ਪਾਪੀ ਹਾਂ ਅਸੀਂ ਸਿੱਖਾਂ ਦੇ ਕਤਲ ਕਰਵਾਏ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਹੈ ਸਿਰਸੇ ਵਾਲੇ ਸਾਧ ਨਾਲ ਮਿਲ ਕੇ ਅਸੀਂ ਸਾਰਾ ਕੁਝ ਕੀਤਾ ਹੁਣ ਸੰਗਤ ਦੀ ਜ਼ਿੰਮੇਵਾਰੀ ਹੈ ਕਿ ਸੰਗਤ ਐਨ ਨੂੰ ਮੂਨ ਆ ਲਾਵੇ ਅੱਗੇ ਕੀ ਹੋਣਾ ਹੈ ਇਹ 1994 ਵਾਲਾ ਜਿਹੜਾ ਅੰਮ੍ਰਿਤਸਰ ਐਲਾਨਨਾਮ ਹੈ ਉਹ ਪੜਿਆ ਜਾਵੇ ਸਾਡੀ ਪਾਰਟੀ ਫਿਰ ਦੁਬਾਰਾ ਲੈ ਕੇ ਜਾਊਗੀ ਸੰਗਤ ਦੇ ਵਿੱਚ ਜਵਾਬ ਦੇ ਹਾਂ ਅਸੀਂ ਮੈਂ ਨਵੇਂ ਬੱਚਿਆਂ ਨੂੰ ਚਾਹੇ ਸਾਡੀਆਂ ਧੀਆਂ ਬੇਟੀਆਂ ਨੇ ਜਾਂ ਸਾਡੇ ਬੁੱਤ ਭਰਾ ਨੇ ਉਹ ਸਾਡੇ ਤੋਂ ਪੁੱਛਿਆ ਕਰਨ ਕਿ ਕੀ ਹੋਇਆ ਸੀ 1994 ਚ ਉਸ ਤੋਂ ਪਹਿਲਾਂ ਕੀ ਹੋ ਰਿਹਾ ਸੀ ਉਸ ਤੋਂ ਬਾਅਦ ਕੀ ਹੋਇਆ ਸੀ ਤਾਂ ਉਹਨਾਂ ਨੂੰ ਅੱਜ ਦੀ ਸਿਚੁਏਸ਼ਨ ਜਿਹੜੀ ਹੈ ਉਹ ਚੰਗੀ ਤਰ੍ਹਾਂ ਸਮਝ ਆਊਗੀ ਸੋ ਮੇਰੀ ਦੋ ਹੱਥ ਜੋੜ ਕੇ ਸਿੱਖ ਸੰਗਤ ਕੋ ਬੇਨਤੀ ਹੈ ਕਿ ਪਾਪੀ ਲੋਕ ਬਾਰ ਬਾਰ ਨਾ ਪਰਖੋ ਇਹਨਾਂ ਨੂੰ ਪਾਸੇ ਕਰਕੇ ਸਿੱਖਾਂ ਦੀ ਨਵੀਂ ਲੀਡਰਸ਼ਿਪ ਜਿਹੜੀ ਸਿੱਖਾਂ ਦੇ ਆਜ਼ਾਦ ਸਿੱਖ ਰਾਜ ਖਾਲਸਤਾਨ ਦੀ ਹਾਮੀ ਹੋਵੇ ਕਿਉਂਕਿ ਸੰਤ ਜਰਨੈਲ ਸਿੰਘ ਨੇ ਮੌਜੂਦਾ ਸਮੇਂ ਦੇ ਵਿੱਚ ਧਰਮਜਿਤ ਮੋਰਚੇ ਦੇ ਦੌਰਾਨ ਸਾਨੂੰ ਦੱਸਤਾ ਕਿ ਕਿੱਦਾਂ ਅਸੀਂ ਸਾਕਸ਼ ਕਰਨਾ ਹੈ ਤੇ ਸਾਡਾ ਉਦੇਸ਼ ਕੀ ਹੈ ਦਰਬਾਰ ਸਾਹਿਬ ਤੇ ਹਮਲਾ ਹੋਣ ਤੋਂ ਪਹਿਲਾਂ ਸਾਡਾ ਕੀ ਉਦੇਸ਼ ਸੀ ਜਾਂ ਉਹਨਾਂ ਨੇ ਆਪ ਹੀ ਦੱਸਤਾ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੋਊਗਾ ਤਾਂ ਖਾਦਿਸਤਾਨ ਦੀ ਨੀ ਰੱਖੀ ਜਾਊਗੀ ਇਹ ਵੀਡੀਓ ਰੂਪ ਚ ਵੀ ਹੈਗਾ ਉਸ عقیدਤ ਤੇ ਚੱਲਣ ਵਾਲੀਆਂ ਧਿਰਾਂ ਨੂੰ ਸਿੱਖ ਸੰਗਤ ਸਪੋਰਟ ਕਰੇ ਤੇ ਅੱਗੇ ਲੈ ਕੇ ਜਾਵੇ ਤਾਂ ਜੋ ਗੁਰੂ ਨਾਨਕ ਗੁਰਗੋਬਿੰਦ ਸਿੰਘ ਗੁਰਗੱਸਾਹਬ ਜੀ ਦੀ ਵਿਚਾਰ ਧਾਰਕ ਅਗਵਾਈ ਦੇ ਵਿੱਚ ਅਸੀਂ ਆਪਣਾ ਆਜ਼ਾਦ ਮੁਲਕ ਖਾਲਸਤਾਨ ਸਥਾਪਿਤ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ